ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਮਾਛੀਆਂ। ਇਹ ਪਿੰਡ ਰਾਹੋਂ ਰੋਡ ਤੇ ਪੈ ਜਾਂਦਾ ਤੇ ਜ਼ਿਲ੍ਹਾ ਇਸ ਨੂੰ ਲੱਗਦਾ ਲੁਧਿਆਣਾ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਬਹੁਤ ਵਧੀਆ ਬਾਈ ਜੀ, ਤੁਸੀਂ ਦੱਸੋ?
ਬਹੁਤ ਵਧੀਆ ਵੀਰੇ, ਹੋਰ ਸੁਣਾਓ?
ਵੀਰੇ, ਇੱਕ ਵਾਰ ਪਹਿਲਾਂ ਤੁਸੀਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ।
ਬਾਈ ਜੀ, ਨਾਮ ਮੇਰਾ ਕਰਨਜੀਤ ਸਿੰਘ ਆ, ਪਿੰਡ ਮੇਰਾ ਮਾਛੀਆਂ, ਜ਼ਿਲ੍ਹਾ ਲੁਧਿਆਣਾ ਪੈਂਦਾ। ਰਾਹੋਂ ਤੋਂ 1 ਕਿਲੋਮੀਟਰ ਅੰਦਰ ਨੂੰ ਆ ਕੇ ਆਪਣਾ ਪਿੰਡ ਪੈਂਦਾ ਵੀਰੇ, ਘਰ ਆ ਜੀ।
ਅੱਛਾ ਬਾਈ ਜੀ, ਮੋਬਾਈਲ ਨੰਬਰ ਦੱਸ ਦਿਓ ਇੱਕ ਵਾਰ।
ਮੋਬਾਈਲ ਨੰਬਰ 76072 98883 ਬਾਈ ਜੀ।
ਇੱਕ ਵਾਰ ਫੇਰ ਬੋਲ ਦਿਓ ਜੀ।
76072 98883। ਜੇ ਕਿਸੇ ਨੇ WhatsApp ਕਰਨਾ, +374 9164 8527 ਤੇ।
ਅੱਛਾ ਵੀਰੇ, ਅੱਜ ਫਿਰ ਕਿੰਨੇ ਨਗ ਲਿਆਏ ਹੋ?
ਵੀਰੇ, ਤਿੰਨ ਗਾਵਾਂ ਆਪਣੇ ਕੋਲ, ਗਾਵਾਂ ਚਾਰ ਸੇ, ਇੱਕ ਰਾਤ ਸੇਲ ਹੋ ਗਈ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਚਲੋ ਬਾਈ ਜੀ, ਇੱਕ ਨੰਬਰ ਵਾਲੀ ਗਾਂ ਤੋਂ ਸ਼ੁਰੂ ਹੋ ਜਾਓ ਜੀ।
ਇਹ ਗਾਂ ਥੱਲੇ ਵੀਰੇ ਇਸ ਟਾਈਮ 9 10 9 ਕਿਲੋ ਐਨ ਠੰਡਾ ਦੁੱਧ ਆ, ਕਹਿਣ ਨੂੰ ਚਾਹੇ 10 ਕਹਿ ਲਓ।
ਅੱਛਾ ਜੀ।
ਮਾਲਕਾਂ ਨੇ 11 ਕਿਲੋ ਦੱਸਿਆ ਸੀ, ਪਰ 11 ਨਿਕਲਿਆ ਨਹੀਂ ਹੈਗਾ। 9 ਕਿਲੋ ਐਨ ਲੀਟਰ ਵਾਲਾ ਦੁੱਧ ਹੈ ਥੱਲੇ ਗਾਂ ਥੱਲੇ।
ਤੁਸੀਂ ਆਪਣੀ ਨੌ ਦੀ ਤਸੱਲੀ ਕਰਾ ਕੇ ਦਿਓਗੇ ਆਪਾਂ?
9 ਦੀ ਤਸੱਲੀ, ਅਗਲਾ ਬਾਲਟੀ ਲੀਟਰ ਆਪਣਾ ਘਰੋਂ ਲੈ ਆਵੇ, ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਜਾਵੇ, ਠੀਕ ਹੈ ਜੀ।
ਅੱਛਾ ਜੀ।
ਐਨ ਵਧੀਆ ਝੱਗ ਤੋਂ ਬਗੈਰ 9 ਕਿਲੋ ਦੁੱਧ ਹੈ ਥੱਲੇ।
ਤੁਸੀਂ ਇੱਕ ਵਾਰ ਇਹਦੀ ਅਡਰ ਕੁਆਲਿਟੀ ਦੇਖ ਸਕਦੇ ਹੋ ਗਾਂ ਦੀ, ਬੜੀ ਚੰਗੀ ਆ।
ਸੀਲ ਸਾਊ ਬਹੁਤ ਆ ਵੀਰੇ, ਜਿੱਦਾਂ ਮਰਜ਼ੀ ਦੇਖ ਲਾ, ਜਿੱਦਾਂ ਮਰਜ਼ੀ ਇਹਦੇ ਥੱਲੇ ਬੈਠ ਜਾ ਭਾਵੇਂ, ਰੱਸੀ ਪਾ ਚਾਹੇ ਨਾ ਪਾ,
ਥਣ ਥੁਣ ਬੜਾ ਚੰਗਾ ਲੱਗਾ। ਦੇਖੋ, ਬਾਈ ਕਹਿੰਦਾ ਪੂਰੀ ਸੀਲ ਸਾਊ ਹੈਗੀ ਆ, ਜਿੱਦਾਂ ਮਰਜ਼ੀ ਜਵਾਕ ਭਾਵੇਂ ਚੋ ਲੇ। ਆ ਦੇਖੋ, ਚਾਰੂ ਚੁਰੂ ਵੀ ਪੂਰੀ ਆ।
ਖਾਣ ਨੂੰ ਚਾਰੂ ਆ, ਜਿੱਦਾਂ ਮਰਜ਼ੀ ਪਾਈ ਚਲੋ ਬਾਈ ਇਹਨੂੰ।
ਬਾਈ, ਫਿਰ ਇਹਦੀ ਫੈਟ ਫੁੱਟ ਵੀ ਚੰਗੀ ਆਊਗੀ, ਕ੍ਰੋਸ ਪੈ ਜਾਂਦੀ ਹੈ ਜਿਵੇਂ।
ਬਾਈ ਆਪਾਂ ਇਹਦਾ ਕੱਲੀ ਦਾ ਦੁੱਧ ਤੇ ਪਾ ਕੇ ਦੇਖਿਆ ਨਹੀਂ, ਐਵੇਂ ਤੁਹਾਨੂੰ ਝੂਠ ਮਾਰੀ ਜਾਈਏ, ਠੀਕ ਹੈ ਨਾ।
ਅੱਛਾ ਜੀ।
ਮਿਕਸੀ ਦੁੱਧ ਪਾਇਆ ਆਪਾਂ, ਇਹ ਆਪਣੇ ਕੋਲ ਕੱਲ ਪਹੁੰਚੀਆਂ, ਇਹਦਾ ਮਿਕਸ ਦੁੱਧ ਪਾਉਂਦੇ ਰਹੇ ਆਪਾਂ, ਠੀਕ ਹੈ ਤਾਂ ਨਹੀਂ।
ਹਾਂਜੀ ਹਾਂਜੀ। ਅੱਛਾ ਬਾਕੀ ਉੱਦਾਂ ਦਾ ਬਰੀਡ ਵੀ ਇਹਦੀ ਕ੍ਰੋਸ ਹੈ, ਫੈਟ ਤਾਂ ਚੰਗੀ ਆਉਂਦੀ ਹੋਊਗੀ।
ਵਧੀਆ ਬਾਈ, ਗਰਮੀ ਵਾਲਾ ਤੋਹਫਾ ਹੀ ਆ, ਗਰਮੀ ਨਹੀਂ ਬਣਨੀ ਹੈਗੀ, ਇਹਨੂੰ ਖੋਲ ਕੇ ਦੇਖ ਲਾ।
ਬਾਈ, ਇੱਕ ਵਾਰ ਤੋਰੋ ਮਾੜੀ ਜੀ। ਲੰਬਾਈ ਲੰਬੂਈ ਬੜੀ ਚੰਗੀ ਆ ਗਾਂ ਦੀ ਜੀ। ਇੱਕ ਵਾਰ ਅਡਰ ਕੁਆਲਿਟੀ ਚੈੱਕ ਕਰੋ, ਤੋਰਾ ਤੋਰਾ ਗਾਂ ਦਾ ਦੇਖੋ। ਬਾਈ, ਇਹ ਕਿੰਨਵੇਂ ਸੂਏ ਪੈਂਦੀ ਆ?
ਸੂਏ ਬਾਈ ਦੂਜੇ ਕਹਿ ਲਾ ਇਹਨੂੰ, ਤੀਜੇ ਕਹਿ ਲਾ, ਬਸ ਦੂਜੇ ਕੀ ਸੂਏ ਹੈਗੀ ਆ ਜਾਣੀ ਕਿ।
ਬਾਈ ਕਹਿੰਦਾ ਸੂਆ ਭਾਵੇਂ ਦੂਜਾ ਕਹਿ ਲਓ, ਤੀਜਾ ਕਹਿ ਲਓ, ਜੋ ਹੈ ਤੁਹਾਡੇ ਸਾਹਮਣੇ ਹੈਗਾ। ਬਾਕੀ ਤਸੱਲੀ ਬਾਈ ਦੁੱਧ ਹੀ ਕਰਾ ਦੂਗਾ ਤਸੱਲੀ।
ਆਪਾਂ ਕੋਈ ਲੁਕੋ ਨਹੀਂ ਰੱਖਣਾ ਬਾਈ, ਠੀਕ ਹੈ ਨਾ। ਦੁੱਧ ਆਪਣਾ ਅਗਲਾ ਬਾਲਟੀ ਲੀਟਰ ਘਰੋਂ ਲੈ ਕੇ ਦੋ ਟਾਈਮ ਚੋ ਕੇ ਪੈਸੇ ਦੇ ਦੇਵੇ, ਠੀਕ ਹੈ ਬਾਈ।
ਅੱਛਾ, ਸਹੀ ਹੈ ਬਾਈ ਜੀ।
ਕੋਈ ਜੇ ਕੋਈ ਦੂਰੋਂ ਨੇੜੋਂ ਵੀ ਮੰਗਾਉਂਦਾ ਤਾਂ ਵੀ ਆਪਣੀ ਗਾਰੰਟੀ ਹੋਊਗੀ ਵਹਿੜੀ ਦੀ, ਠੀਕ ਹੈ। ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡ ਕਰਦਾ, ਠੀਕ ਹੈ। ਆਪਾਂ 2 ਦਿਨ ਦੀ ਗਾਰੰਟੀ ਲਵਾਂਗੇ, ਜੇ ਅਗਲੇ ਦੇ ਘਰ ਜਾ ਕੇ ਦੁੱਧ ਘੱਟ ਕੱਢਿਆ, ਠੀਕ ਹੈ ਤੇ ਨਹੀਂ।
ਉਹ ਤਾਂ ਹੈ ਭਾਜੀ, ਜਿਹੋ ਜਿਹਾ ਪਾਲੇਗਾ ਬੰਦਾ।
ਅਗਲਾ ਜੇ ਕੁਝ ਪਾਊਗਾ ਨਹੀਂ, ਫਿਰ ਦੁੱਧ ਨਾ ਦਿੱਤਾ, ਫਿਰ ਆਪਣੀ ਕੋਈ ਗਾਰੰਟੀ ਨਹੀਂ ਵੀਰੇ।
ਹਾਂਜੀ ਹਾਂਜੀ, ਉਹ ਤਾਂ ਹੈ ਭਾਜੀ। ਬਾਈ, ਫਿਰ ਇਹਦਾ ਮੁੱਲ ਕਰ ਲਓ, ਜਾਇਜ਼ ਜਿਹਾ ਮੁੱਲ ਕਰੀਓ ਬਾਈ।
ਮੁੱਲ ਵੀਰੇ ਆਪਾਂ ਲੈਣ ਦੇਣੀ ਦਾ ਕਰਨਾ, ਤੁਹਾਨੂੰ ਪਤਾ ਹੀ ਅੱਜ ਦਾ ਹਿਸਾਬ ਗਾਵਾਂ ਦਾ ਕੀ ਚੱਲ ਰਿਹਾ, ਠੀਕ ਆ।
ਹਾਂਜੀ ਹਾਂਜੀ।
ਆਪਾਂ 32,000 ਰੁਪਏ ਦਾ ਲੈਣਾ ਗਾਂ ਦਾ, ਠੀਕ ਹੈ ਜੀ।
ਅੱਛਾ ਬਾਈ ਕਹਿੰਦਾ ਮੁੱਲ ਜ਼ਿਆਦਾ ਨਹੀਂ ਕੀਤਾ, 32,000 ਮੁੱਲ ਹੈ, ਜਾਇਜ਼ ਮੁੱਲ ਹੈਗਾ ਉਹਦਾ।
ਯੈਸ ਨੋ ਦੇ ਵਿੱਚ ਹੀ ਮਾੜਾ ਮੋਟਾ ਵਿੱਚੋਂ ਮਾਣ ਤਾਨ ਹੋਊਗਾ, ਜਿਹੜਾ ਦੂਰੋਂ ਨੇੜੇ ਚੱਲ ਕੇ ਆਇਆ, ਮਾੜਾ ਮੋਟਾ ਹੀ ਹੋਣਾ ਬਸ।
ਬਾਈ ਕਹਿੰਦਾ ਮਾਨਤਾਨ ਹੋ ਜਾਊਗਾ 32,000 ਚੋਂ। ਬਾਈ ਜੀ, ਫਿਰ 2 ਨੰਬਰ ਵਾਲੀ ਗਾਂ ਤੇ ਆ ਜਾਓ ਹੁਣ।
ਆਜੋ ਵੀਰੇ।
ਬਾਈ, ਥਣ ਥੁਣ ਬੜਾ ਚੰਗਾ ਲੱਗਾ ਯਾਰ ਵੱਛੀ ਨੂੰ।
ਵੀਰੇ ਬਹੁਤ ਵਧੀਆ ਵੱਛੀ ਆ ਇਹ।
ਤੀਜੇ ਸੂਏ ਸੂਈ ਹੋਈ ਆ ਵੀਰੇ ਇਹ, ਕਹਿਣ ਨੂੰ ਦੂਜੇ ਕਹਿ ਲਓ, ਠੀਕ ਆ, ਜੋ ਸਚਾਈ ਉਹ ਕਹਿ ਕੇ ਦੇਣੀ ਆ।
ਇੱਕ ਵਾਰ ਤੁਸੀਂ। ਅੱਛਾ ਜੀ, ਅੱਛਾ ਜੀ,
ਮਗਰ ਇਹਦੇ ਬੱਚੀ ਆ,
ਅੱਛਾ। ਵੱਛੀ ਕਿਹੜੀ ਬਾਈ ਜੀ?
ਬੱਚੀ ਵੀਰੇ ਇਹ ਆ ਕਾਲੇ ਰੰਗ ਦੀ ਆ, ਰਾਤ ਨੇ ਤੇ ਗਾਂ ਚੜ ਗਈ ਆ ਖੁੱਲ ਕੇ।
ਅੱਛਾ ਅੱਛਾ, ਉਹਦਾ ਵੱਛੀ ਬੜੀ ਚੰਗੀ ਆ।
ਹਾਂਜੀ, ਬੱਚੀ ਬਹੁਤ ਵਧੀਆ ਵੀਰੇ ਮਗਰ ਇਹਦੇ,
ਆ ਬਾਈ ਇਹ ਸਾਹੀਵਾਲ ਤੇ ਜਰਸੀ 'ਚ ਪੈ ਜਾਂਦੀ ਹੈ ਨਾ?
ਤੋਹਫਾ ਹੀ ਆ ਵੀਰੇ ਗਰਮੀ ਵਾਲਾ ਇਹ ਤਾਂ।
ਉਹ ਤਾਂ ਹੈ ਭਾਜੀ ਨਾ, ਇਹਨੇ ਥਣ ਥੁਣ ਤਾਂ ਬੜਾ ਚੰਗਾ ਲੱਗਿਆ ਬਾਈ।
ਥਾਣ ਥੁਣ ਬਹੁਤ ਵਧੀਆ ਲੱਗਿਆ ਵੀਰੇ, ਮੋਟੀ ਚਬਾਈ ਆ, ਕਿਸੇ ਪਾਸਿਓਂ ਮਾੜੀ ਨਹੀਂ ਹੈਗੀ ਬੜੀ, ਫੈਟ ਵੀ ਬਹੁਤ ਆਉਂਦੀ ਇਹਦੀ।
ਇੱਕ ਵਾਰ ਤੁਸੀਂ ਥਣ ਨੇੜਿਓਂ ਚੈੱਕ ਕਰ ਸਕਦੇ ਹੋ, ਥਣ ਥੁਣ ਬੜਾ ਚੰਗਾ ਲੱਗਾ। ਤੇ ਬਾਈ ਇਹਦਾ ਦੁੱਧ ਕਿੰਨਾ ਕੁ ਹੈ ਹੁਣੇ?
ਦੁੱਧ ਵੀਰੇ ਮਾਲਕਾਂ ਨੇ ਤਾਂ ਆਪਾਂ ਨੂੰ 18 ਕਿਲੋ ਕਹਿ ਕੇ ਦਿੱਤਾ, ਇਹ ਆਪਣੇ ਕੋਲ ਕੱਲ ਦੀ ਆਈ ਹੋਈ ਹੈ, ਜਿਹੜੀ ਆਪਾਂ ਚੋਲਿਆ ਘਰੇ 16 ਕਿਲੋ ਕੰਡੇ ਵਾਲਾ ਦੁੱਧ ਆ ਵੀਰੇ ਇਹਦੇ ਥੱਲੇ, ਠੀਕ ਆ ਨਹੀਂ?
ਅੱਛਾ ਜੀ, ਅੱਛਾ ਅੱਛਾ।
ਕਹਿਣ ਨੂੰ ਚਾਹੇ ਝੱਗ ਸਮੇਤ 18 ਕਿਲੋ ਹੀ ਕਹਿ ਲਓ, ਜਾਣੀ ਕਿ 16 ਕਿਲੋ ਅਗਲੇ ਨੂੰ ਦੋ ਟਾਈਮ ਲੀਟਰ ਨਾਲ ਕੰਡੇ ਨਾਲ ਨਾਪ ਕੇ ਦੇ ਦੇਵਾਂਗੇ ਆਪਾਂ, ਠੀਕ ਹੈ ਜੀ।
ਬਾਈ ਕਹਿੰਦਾ ਸਹੀ ਹੈ, ਸਹੀ ਹੈ ਬਾਈ ਜੀ। ਬਾਈ ਇਹ ਵੀ ਇੱਕ ਵਾਰ ਤੋਰ ਲਓ ਤੁਸੀਂ।
ਖੋਲਣ ਤੋਹਫਾ ਹੀ ਆ ਵੀਰੇ ਗਰਮੀ ਵਾਲਾ,
ਕੱਦ ਕੁੱਦ ਵੀ ਚੰਗਾ ਹੈ ਵੱਛੀ ਦਾ, ਵਜਨ ਵਜਨ ਵੀ ਪੂਰਾ ਹੈਗਾ, ਅਡਰ ਕੁਆਲਿਟੀ ਬੜੀ ਚੰਗੀ ਆ, ਫਿਕਸ ਲੇਵੇ ਦੀ ਹੈਗੀ ਆ। ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ ਗਾਂ ਦੀ। ਬਾਈ ਉੱਦਾਂ ਠੰਡੀ ਪੂਰੀ ਆ?
ਪੂਰੀ ਠੰਡੀ ਆ ਵੀਰੇ। ਬੱਚੀ ਛੱਡ ਚਾਹੇ ਨਾ ਛੱਡ, ਨਹੀਂ ਤਾਂ ਇਦਾਂ ਜਾਂ ਗਾਵਾਂ ਨੇੜੇ ਨਹੀਂ ਖੜਾਂ ਦੇਣੀਆਂ, ਦੇਖ ਲਾ ਜਿੱਦਾਂ ਮਰਜ਼ੀ ਬੈਠਾ ਰਿਹਾ ਥੱਲੇ, ਚਾਹੇ ਦੋਨੇ ਸਾਈਡ ਬਹਿ ਕੇ ਬਾਈ ਚੋ ਲੈਣ, ਠੀਕ ਆ, ਆਪਣੀ ਜਿਹੜਾ ਮਰਜ਼ੀ ਤਸੱਲੀ ਕਰਕੇ ਲੈ ਜਾਵੇ।
ਆਹ ਦੇਖੋ, ਉਹ ਤਾਂ ਹੈ ਬਾਈ। ਅੱਛਾ ਬਾਈ ਜੀ, ਇਹਦੇ ਫਿਰ ਇਹਦਾ ਵੀ ਜਾਇਜ਼ ਜਿਹਾ ਮੁੱਲ ਕਰ ਦਿਓ।
ਬਾਈ ਹੁਣ ਦੇਖਣਾ ਹੀ ਆਪਾਂ ਜੇ ਰੇਟ ਦੀ ਗੱਲ ਕਰੀਏ, ਠੀਕ ਹੈ ਨਹੀਂ, 65 65 70 70 ਮੰਗੀ ਜਾਂਦੇ ਲੋਕੀ ਇਦਾਂ ਦੇ, ਆਪਾਂ ਲੈਣ ਦੇਣਾ ਤਾਂ 52,000 ਰੁਪਇਆ ਲੈਣਾ ਜਿਹੜਾ ਬਸ।
ਹਾਂਜੀ ਹਾਂਜੀ, ਉਹ ਤਾਂ ਹੈ ਭਾਜੀ। ਬਾਈ ਕਹਿੰਦਾ 52,000 ਚੋਂ ਮੌਕੇ ਤੇ ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਹਾਂਜੀ
ਉੱਦਾਂ ਮੁੱਲ ਬਾਈ ਦੇ ਜਾਇਜ਼ ਹੁੰਦੇ ਹੈਗੇ ਆ, ਪਿਛਲੀ ਵੀਡੀਓ ਵੀ ਬਾਈ ਤੋਂ ਕਵਰ ਕੀਤੀ ਆ।
ਠੀਕ ਹੈ ਨਹੀਂ, ਬਹੁਤ ਵਧੀਆ ਰਿਸਪੌਂਸ ਰਿਹਾ ਵੀਰੇ, ਜਿਹੜੀ ਵੀਡੀਓ ਪਾਈ ਸਾ ਭਵਾਨੀਗੜ੍ਹ ਆਪਾਂ ਸੰਗਰੂਰ ਜ਼ਿਲ੍ਹੇ 'ਚ ਪਸ਼ੂ ਭੇਜੇ ਆ, ਬਹੁਤ ਵਧੀਆ ਰਿਸਪੌਂਸ ਰਿਹਾ ਆਪਾਂ ਨੂੰ ਵੀਡੀਓ ਦਾ ਉਹਦਾ।
ਅੱਛਾ ਜੀ, ਬਾਈ ਕਹਿੰਦਾ ਮੁੱਲ ਜਾਇਜ਼ ਨੇ, ਰਿਸਪੌਂਸ ਤਾਂ ਹੀ ਮਿਲਦਾ ਬਾਈ ਮੁੱਲ ਜਾਇਜ਼ ਹੋਣ।
ਬਹੁਤ ਫੋਨ ਆਏ ਵੀਰੇ, ਉਹ ਵੀਡੀਓ ਪਾਈ ਸੀ ਹਨਾ ਵੀ ਪਸ਼ੂ ਦੇ ਨਹੀਂ ਹੋਏ ਕਿਸੇ ਤੋਂ, ਤੁਹਾਨੂੰ ਪਤਾ ਗਰਮੀ ਕਰਕੇ ਪਸ਼ੂ ਸੂਆ ਘੱਟ ਹੀ ਮਿਲਦਾ ਪਿਆ, ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਤਾਂ ਹੈ ਭਾਜੀ, ਸੂਆ ਘਟਿਆ ਆ।
ਬਹੁਤ ਵੀਰਾਂ ਦੇ ਫੋਨ ਆਉਂਦੇ ਆ, ਕੋਈ ਨਹੀਂ ਹੁਣ ਜ਼ਰੂਰ ਮਿਲਿਆ ਕਰਨਗੇ, ਠੀਕ ਹੈ ਜੀ। ਪਸ਼ੂ ਜਦ ਮਰਜ਼ੀ ਫੋਨ ਲਾ ਲਿਓ।
ਬਾਈ ਆ 3 ਨੰਬਰ ਵਾਲੀ ਗਾਂ ਤੇ ਆ ਜਾਓ।
ਹਾਂਜੀ ਵੀਰੇ, ਛੋਟੀ ਗਾਂ ਆ, ਜਰਸੀ ਆ, ਇਹ ਮੂੰਹ ਦੇ ਵਿੱਚੋਂ ਆਪ ਇਹ ਦੋ ਦੰਦ ਆ, 16 ਕੁਛ ਕੁਛ 18 ਮਹੀਨਿਆਂ ਦੀ ਬੱਚੀ ਆ ਇਹ, ਠੀਕ ਹੈ ਜੀ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ ਅੱਛਾ। ਥਣ ਥੁਣ ਦੇਖ ਸਕਦੇ ਹੋ ਵੱਛੀ ਦਾ।
ਪੂਰਾ ਵਧੀਆ ਥਾਣ ਚਵਾ ਆਇਆ ਇਹਦਾ ਵੀ ਸਾਰਾ ਕੁਛ।
ਇਹ ਜਰਸੀ ਕ੍ਰੋਸ ਚ ਪੈਂਦੀ ਹੈਗੀ ਆ। ਬਾਈ ਕਹਿੰਦਾ, ਬਾਈ ਨੇ ਬਹੁਤੀਆਂ ਵਡਿਆਈਆਂ ਨਹੀਂ ਕੀਤੀਆਂ, ਬਾਈ ਕਹਿੰਦਾ ਕੱਦ ਛੋਟਾ ਹੀ ਹੈਗਾ, ਛੋਟੀ ਮੰਨ ਕੇ ਹੀ ਰੱਖੋ।
ਹਾਂਜੀ, ਕੱਦ ਛੋਟਾ ਹੀ ਮੰਨ ਕੇ ਆਇਓ, ਕੋਈ ਮੇਰਾ ਵੀਰ ਇਹ ਨਾ ਕਹੇ ਵੱਡੀ ਆ, ਕੱਦ ਛੋਟਾ ਹੀ ਜੋ ਹੈਗਾ।
ਹਾਂਜੀ ਹਾਂਜੀ,
ਥਣ ਚਵਾ ਵਧੀਆ, ਸਾਰਾ ਕੁਝ ਵਧੀਆ, ਰੱਸੀ ਤੋਂ ਬਗੈਰ ਮਿਲਦੀ ਆ, ਠੀਕ ਹੈ ਜੀ।
ਅੱਛਾ ਜੀ,
10 ਕਿਲੋ ਲੀਟਰ ਵਾਲੇ ਇਹਦੇ ਥੱਲੇ ਵੀ ਇਸ ਟਾਈਮ ਦੁੱਧ ਆ ਵੀਰੇ।
ਅੱਛਾ 10 ਕਿਲੋ ਬਾਈ ਕਹਿੰਦਾ ਦੁੱਧ ਹੈਗਾ ਦੋ ਟਾਈਮ।
ਸੂਈ ਨੂੰ ਇਹਨੂੰ ਆਪ ਹੋ ਗਿਆ ਜੀ 15 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਬੱਚਾ ਜੀ,
ਅੱਛਾ ਜੀ, 15 ਦਿਨ ਹੋ ਗਏ ਸੂਈ ਨੂੰ। ਮਗਰ ਮਗਰ ਬੱਚਾ ਭਾਜੀ?
ਬੱਚਾ ਜੀ ਮਗਰ ਇਹਦੇ, ਮੂੰਹ ਦੇ ਵਿੱਚੋਂ ਦੋ ਦੰਦ ਆ ਜੀ।
ਅੱਛਾ, ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਆਪਣੀ ਤਸੱਲੀ ਕਰ ਲਵੇ, ਦੁੱਧ ਦੀ ਗਰੰਟੀ ਕਰਾ ਦੂਗਾ।
ਗਰਮੀ ਵਾਲਾ ਤੋਹਫਾ ਵੀਰੇ, ਗਰਮੀ ਦੇ ਵਿੱਚ ਤੈਨੂੰ ਪਤਾ HF ਨਹੀਂ ਤਾਂ ਅੱਜ ਦੇਖਦੇ ਹੀ ਆਪਾਂ ਕੀ ਹਿਸਾਬ ਚੱਲ ਰਿਹਾ ਇਹਦਾ।
ਉਹ ਤਾਂ ਹੈ ਭਾਜੀ। ਹਾਂਜੀ ਹਾਂਜੀ, ਉੱਦਾਂ ਬਾਈ ਕਹਿੰਦਾ ਜਿਹਨੇ ਘਰ ਰੱਖਣੀ ਹੋਵੇ ਇੱਕ ਦੀ ਗਾਂ, ਉਹਦੇ ਲਈ ਚੰਗੀ ਹੈਗੀ ਆ।
ਬਹੁਤ ਵਧੀਆ ਵੀਰੇ।
10 ਕਿਲੋ ਦੁੱਧ ਹੈਗਾ। ਬਾਈ ਇਹ ਵੀ ਕੱਢ ਲਓ ਇੱਕ ਵਾਰ ਬਾਹਰ, ਤੋਰ ਕੇ ਦਿਖਾ ਦਿਓ ਇੱਕ ਵਾਰੀ। ਜਰਸੀ 'ਚ ਪੈਂਦੀ ਹੈਗੀ ਆ, ਦੋ ਦੰਦ ਵੱਛੀ ਆ।
ਕੱਦ ਛੋਟਾ ਪਰ ਦੁੱਧ ਹੈਗਾ ਵੱਛੀ ਕੋਲ 10 ਕਿਲੋ।
ਜਿੰਨੀ ਉੱਤੋਂ ਵੀਰੇ ਉਨੀ ਥੱਲੋਂ ਆ ਇਹ।
ਉਹ ਤਾਂ ਹੈ ਬਾਈ, ਸੰਭੀ ਵਾਲੀ ਚੰਗੀ ਹੈਗੀ ਆ। ਆ ਦੇਖ ਲਓ ਡੰਗਰ ਸਾਰੀ ਖਾਣ ਨੂੰ ਦੇਖੋ ਚਾਰੂ ਨੇ ਪੂਰੇ, ਜੋ ਮਰਜ਼ੀ ਪਾਓ।
ਜੋ ਮਰਜ਼ੀ ਪਾ ਦੇ ਵੀਰੇ ਇਹਨਾਂ ਨੂੰ।
ਬਾਈ ਕਹਿੰਦਾ। ਬਾਈ ਫਿਰ ਇਹਦਾ ਜਾਇਜ਼ ਜੀ ਡਿਮਾਂਡ ਕਰ ਲਿਓ, ਛੋਟੀ ਜੀ ਡਿਮਾਂਡ।
ਬਾਈ ਲੈਣ ਦੇਣੀ ਆਪਾਂ ਦੱਸਣਾ ਇਹਦਾ 28,000 ਰੁਪਇਆ ਲੈਣਾ ਆਪਾਂ ਜਿਹੜਾ ਇਹਦਾ ਲੈਣਾ ਆ।
ਬਾਈ ਕਹਿੰਦਾ ਇਹਦਾ 28,000 ਲੈਣਾ। ਬਾਈ ਦੁੱਧ ਦੀ ਤਸੱਲੀ ਕਰਾ ਕੇ ਭੇਜੋਗੇ ਨਾ?
ਦੁੱਧ ਵੀਰੇ ਦੋ ਟਾਈਮ ਆਪਣੀ ਚੋ ਕੇ, ਤਿੰਨ ਟਾਈਮ ਚੋ ਕੇ ਅਗਲਾ ਫਿਰ ਪੈਸੇ ਦੇਵੇ, ਠੀਕ ਹੈ ਜੀ।
ਸਹੀ ਹੈ, ਸਹੀ ਹੈ।
ਬਾਲਟੀ ਲੀਟਰ ਅਗਲਾ ਘਰੋਂ ਲੈਵੇ ਆਪਣਾ।
ਬਾਈ ਦੇ ਡੰਗਰ ਸਾਫ ਸੁਥਰੇ ਹੁੰਦੇ ਆ, ਬਾਈ ਦਾ ਸੱਚ ਵਾਲਾ ਕੰਮ ਹੈਗਾ, ਲੋਕਾਂ ਵਾਂਗ ਝੂਠ ਨਹੀਂ ਬਾਈ ਮਾਰਦਾ।
ਕੋਈ ਆਪਾਂ ਇਹ ਨਹੀਂ ਕਹਿੰਦਾ ਵੀ ਝੂਠ ਮਾਰ ਕੇ, ਠੀਕ ਹੈ ਜੀ।
ਹਾਂਜੀ ਹਾਂਜੀ,
ਬੱਚੇ ਛੱਡੋ ਚਾਹੇ ਨਾ ਛੱਡੋ, ਇਦਾਂ ਹੀ ਚੋਲੋ ਚਾਹੇ ਇਹਨਾਂ ਨੂੰ, ਠੀਕ ਹੈ ਜੀ। ਪਰ ਆਪਾਂ ਬੱਚੇ ਲਾ ਕੇ ਚੋਈਆਂ ਕੱਲ ਦੀਆਂ ਆਈਆਂ, ਪਰ ਉਹ ਅਗਲੇ ਦੀ ਤਸੱਲੀ ਹੈ, ਜਿੱਦਾਂ ਮਰਜ਼ੀ ਅਗਲਾ ਚੋ ਲਵੇ, ਠੀਕ ਆ।
ਠੀਕ ਹੈ, ਠੀਕ ਹੈ ਬਾਈ ਜੀ, ਉਹ ਤਾਂ ਹੈ ਬਾਈ ਜੀ।
ਪੂਰੀਆਂ ਠੰਡੀਆਂ ਸੀਲ ਸਭ ਤਿੰਨਾਂ ਵੜ
ਤੁਸੀਂ ਤਿੰਨੋਂ ਦੇਖ ਸਕਦੇ ਹੋ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਜਿਸ ਕਿਸੇ ਨੂੰ ਜਿਹੜੀ ਗਾਂ ਵੀ ਪਸੰਦ ਆਵੇ ਉਹ ਬਾਈ ਨਾਲ ਸੰਪਰਕ ਕਰ ਸਕਦਾ।
ਮੁੱਲ।
ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ।